ਅਹ ਕਰੀਬ ਦਸ ਸਵਾ ਦਸ ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਚੁੰਨੀ ਐਸਵਾਈਐਲ ਨਹਿਰ ਦੇ ਨੇੜੇ ਤਿੰਨ ਗੱਡੀਆਂ ਦਾ ਆਪਸ ਵਿੱਚ ਭਿੜਨ ਨਾਲ ਹਾਦਸਾ ਹੋਇਆ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਜ਼ਖਮੀ ਸੀਗੇ, ਡਰਾਈਵਰ ਦੋਨੇ ਗੱਡੀਆਂ ਦੇ, ਉਹਨਾਂ ਦੀ ਡੈਥ ਹੋਣ ਬਾਰੇ ਪਤਾ ਲੱਗਿਆ ਤੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਜਿਹਦੇ ਬਾਰੇ ਸੁਖਵਿੰਦਰ ਸਿੰਘ ਏਐਸਆਈ ਸਾਡੇ ਨਾਲ ਲੈਣ ਵਾਸਤੇ ਗਏ ਨੇ ਤੇ ਉਹਨਾਂ ਦੇ ਆਉਣ ਤੇ ਤੁਸੀਂ ਤੋਂ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਗੱਡੀਆਂ ਸਾਈਡ ਤੇ ਖੜਾਈਆਂ ਗਈਆਂ ਨੇ ਤੇ ਰਸਤਾ ਚਾਲੂ ਕੀਤਾ ਗਿਆ, ਕਾਫੀ ਜਾਮ ਲੱਗ ਗਿਆ ਸੀ।
ਪਤਾ ਲੱਗਿਆ ਕੁਝ ਕਿੱਦਾਂ ਹਾਦਸਾ ਹੋਇਆ ਕੁਝ?
ਇਹ ਪਿੱਛੋਂ ਆ ਕੇ ਗੱਡੀ ਹਿੱਟ ਹੋਈ ਦੱਸਦੇ ਨੇ, ਅਜੇ ਹੁਣ ਉਹਦੇ ਬਿਆਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਗੱਡੀਆਂ ਕਿਹੜੀ ਸਾਈਡ ਤੋਂ ਆ ਰਹੀਆਂ ਸੀ, ਉਹ ਪਤਾ ਲੱਗਿਆ ਕੁਝ?
ਗੱਡੀ ਇੱਕ ਚੰਡੀਗੜ੍ਹ ਤੋਂ ਆ ਰਹੀ ਸੀ ਤੇ ਦੋ ਗੱਡੀਆਂ ਇੱਥੋਂ ਚੁੰਨੀ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀਆਂ।
ਠੀਕ ਹੈ। ਕੋਈ ਨੌਜਵਾਨ ਸੀਗੇ ਮਰਨ ਵਾਲੇ ਜਾਂ ਕਿੱਦਾਂ ਸੀ?
ਤੇ ਇਹਦੇ ਵਿੱਚ ਅਹ, ਇੱਕ ਬੱਚਾ ਸੀ ਤੇ ਦੋ ਇੱਕ ਇੱਕ ਪਰਿਵਾਰ ਦੀ ਪੂਰੀ ਫੈਮਿਲੀ ਉਹ ਆ ਤੇ ਉਹ ਡਰਾਈਵਰ ਦੀ ਡੈਥ ਹੋ ਗਈ ਆ ਤੇ ਉਹਦੇ ਬੱਚੇ ਸੀਗੇ ਨਾਲ, ਫੈਮਿਲੀ ਮਿਸਿਸ ਤੇ ਦੋ ਬੇਟੇ, ਉਹਨਾਂ ਦੇ ਸੱਟਾਂ ਲੱਗੀਆਂ।
ਜੀ।
ਅਹ ਕਰੀਬ ਦਸ ਸਵਾ ਦਸ ਵਜੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਚੁੰਨੀ ਐਸਵਾਈਐਲ ਨਹਿਰ ਦੇ ਨੇੜੇ ਤਿੰਨ ਗੱਡੀਆਂ ਦਾ ਆਪਸ ਵਿੱਚ ਭਿੜਨ ਨਾਲ ਹਾਦਸਾ ਹੋਇਆ, ਜਿਹਦੇ ਵਿੱਚ ਦੋ ਵਿਅਕਤੀ ਜਿਹੜੇ ਜ਼ਖਮੀ ਸੀਗੇ, ਡਰਾਈਵਰ ਦੋਨੇ ਗੱਡੀਆਂ ਦੇ, ਉਹਨਾਂ ਦੀ ਡੈਥ ਹੋਣ ਬਾਰੇ ਪਤਾ ਲੱਗਿਆ ਤੇ ਚਾਰ ਬੰਦੇ ਹੋਰ ਜ਼ਖਮੀ ਹੋਏ ਨੇ ਤੇ ਜਿਹਦੇ ਬਾਰੇ ਸੁਖਵਿੰਦਰ ਸਿੰਘ ਏਐਸਆਈ ਸਾਡੇ ਨਾਲ ਲੈਣ ਵਾਸਤੇ ਗਏ ਨੇ ਤੇ ਉਹਨਾਂ ਦੇ ਆਉਣ ਤੇ ਤੁਸੀਂ ਤੋਂ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਤੇ ਗੱਡੀਆਂ ਸਾਈਡ ਤੇ ਖੜਾਈਆਂ ਗਈਆਂ ਨੇ ਤੇ ਰਸਤਾ ਚਾਲੂ ਕੀਤਾ ਗਿਆ, ਕਾਫੀ ਜਾਮ ਲੱਗ ਗਿਆ ਸੀ।
ਪਤਾ ਲੱਗਿਆ ਕੁਝ ਕਿੱਦਾਂ ਹਾਦਸਾ ਹੋਇਆ ਕੁਝ?
ਇਹ ਪਿੱਛੋਂ ਆ ਕੇ ਗੱਡੀ ਹਿੱਟ ਹੋਈ ਦੱਸਦੇ ਨੇ, ਅਜੇ ਹੁਣ ਉਹਦੇ ਬਿਆਨ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਗੱਡੀਆਂ ਕਿਹੜੀ ਸਾਈਡ ਤੋਂ ਆ ਰਹੀਆਂ ਸੀ, ਉਹ ਪਤਾ ਲੱਗਿਆ ਕੁਝ?
ਗੱਡੀ ਇੱਕ ਚੰਡੀਗੜ੍ਹ ਤੋਂ ਆ ਰਹੀ ਸੀ ਤੇ ਦੋ ਗੱਡੀਆਂ ਇੱਥੋਂ ਚੁੰਨੀ ਸਾਈਡ ਤੋਂ ਚੰਡੀਗੜ੍ਹ ਸਾਈਡ ਨੂੰ ਜਾ ਰਹੀਆਂ।
ਠੀਕ ਹੈ। ਕੋਈ ਨੌਜਵਾਨ ਸੀਗੇ ਮਰਨ ਵਾਲੇ ਜਾਂ ਕਿੱਦਾਂ ਸੀ?
ਤੇ ਇਹਦੇ ਵਿੱਚ ਅਹ, ਇੱਕ ਬੱਚਾ ਸੀ ਤੇ ਦੋ ਇੱਕ ਇੱਕ ਪਰਿਵਾਰ ਦੀ ਪੂਰੀ ਫੈਮਿਲੀ ਉਹ ਆ ਤੇ ਉਹ ਡਰਾਈਵਰ ਦੀ ਡੈਥ ਹੋ ਗਈ ਆ ਤੇ ਉਹਦੇ ਬੱਚੇ ਸੀਗੇ ਨਾਲ, ਫੈਮਿਲੀ ਮਿਸਿਸ ਤੇ ਦੋ ਬੇਟੇ, ਉਹਨਾਂ ਦੇ ਸੱਟਾਂ ਲੱਗੀਆਂ।
ਜੀ।